ਲੋਕਾਂ ਦਾ ਡੈਮੋਕਰੈਟਿਕ ਰਾਈਟ ਹੈ ਧਰਨਾ ਲਾ ਸਕਦੇ ਹੂੰ ਤੇ ਮੇਰੇ ਵਕੀਲ ਭਾਈਚਾਰਾ ਮੇਰਾ ਆਪਣੀ ਭਾਈਚਾਰਾ ਹੈ ਲੇਕਿਨ ਹਾਂ ਉਹਨਾਂ ਦੀਆਂ ਜਣੀਆਂ ਕਨਸਰਨ ਹੈ ਉਹ ਵਾਜਿਬ ਹੈ ਉਹ ਪੰਜਾਬ ਦੇ ਵਿੱਚ ਕੋਈ ਪੁੱਛਣੀ ਹੈ ਦਿੱਲੀ ਤੋਂ ਆ ਕੇ ਲੋਕ ਰਾਜ ਕਰ ਰਹੇ ਮੈਂ ਪਹਿਲਾਂ ਵੀ ਕਿਹਾ ਸੀ 12 ਵਾਰੋਂ ਆ ਕੇ ਲੋਕ ਰਾਜ ਕਰਨਗੇ ਤੇ ਅੱਜ ਉਹੀ ਹਾਲਾਤ ਹੈ ਪੰਜਾਬ ਦੇ ਸਾਡੇ ਆਲੇ ਸਿਰ ਮੂਕ ਦਰਸ਼ਕ ਬਣੇ ਹੋਏ ਐ ਤੇ ਗੋਡੇ ਇਹਨਾਂ ਨੇ ਟੇਕੇ ਹੋਏ ਐ ਜੋ ਫੈਸਲਾ ਲੈ ਅੱਜ ਧਰਨੇ ਦੇ ਵਿੱਚ ਆਇਆ ਮੋਹਾਲੀ ਜ਼ਿਲ੍ਹੇ ਦੇ ਕੜੂਆ ਬਲਾਕ ਦੇ 35 36 ਪਿੰਡਾਂ ਨੂੰ ਤੋੜ ਕੇ ਦੂਸਰੇ ਜ਼ਿਲ੍ਹੇ ਰੋਪੜ ਦੇ ਵਿੱਚ ਭੇਜਿਆ ਜਾ ਰਿਹਾ ਹੈ ਜਿਹੜਾ ਕਿ ਲੋਕ ਨਹੀਂ ਚਾਹੁੰਦੇ ਰੋਪੜ ਇੱਥੋਂ 3 ਕਿਲੋਮੀਟਰ ਹੈ ਤੇ ਇਹਨਾਂ ਪਿੰਡਾਂ ਨੂੰ ਖਰੜ ਤਹਿਸੀਲ ਹੈ ਜਿਹੜੀ ਉਹ ਬਿਲਕੁਲ ਸੈਂਟਰ ਵਿੱਚ ਪੈਂਦੀ ਹੈ ਘਰ ਤੇ ਉੱਠ ਕੇ 5 ਮਿੰਟ ਚ ਤਹਿਸੀਲ ਪਹੁੰਚ ਜਾਂਦੇ ਆ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਉਹਨਾਂ ਦੀ ਸੋਖ ਨਹੀਂ ਹੈ ਐਸੀ ਸਹਿਮਤ ਹੈ ਸਰਕਾਰ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਵੇ ਸਿੱਖਾਂ ਦੀ ਸਰਮੌਰ ਧਰਤੀ ਹੈ ਲੇਕਿਨ ਸਾਡੇ ਹੱਕਾਂ ਨੂੰ ਕਟਣਾ ਨਹੀਂ ਚਾਹੀਦਾ ਐਸੀ ਚਾਹੁੰਦੇ ਆ ਕਿ ਇਹ ਪਿੰਡ ਖਰੜ ਦੇ ਨਾਲ ਰਹਿਣ ਪਿੰਡਾਂ ਦੀ ਸਹਿਮਤੀ ਤੋਂ ਬਿਨਾ ਉਹਨਾਂ ਨੂੰ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ 'ਚ ਨਹੀਂ ਭੇਜਣਾ ਚਾਹੀਦਾ ਇਹ ਇਸ ਦੇ ਅਸੀਂ ਖਿਲਾਫ ਹਾਂ ਇਹਦੇ ਵਿੱਚ ਅਸੀਂ ਪੂਰਾ ਸੰਘਰਸ਼ ਕਰਾਂਗੇ ਤੇ ਇਹ ਪਿੰਡਾਂ ਨੂੰ ਕਿਸੇ ਤਰ੍ਹਾਂ ਵੀ ਮੁਹਾਲੀ ਜ਼ਿਲ੍ਹੇ ਦੇ ਨਾਲ ਤੋਂ ਨਹੀਂ ਟੁੱਟਣ ਦਵਾਂਗੇ ਐਮਐਲਏ ਡਾਕਟਰ ਚੰਨੀ ਦਾ ਬਿਆਨ ਸੀ ਕੱਲ ਕਿ 10 ਬੜੇ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸਰਕਾਰ ਦਾ ਐਮਐਲਏ ਤੇ ਐਮਪੀ ਇੱਥੇ ਆਇਆ ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਰਕਾਰ ਮਨਸ਼ਾ ਕੀ ਹੈ ਉਹ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੈ ਜੇ ਸਰਕਾਰ ਦੇ ਐਮਪੀ ਤੇ ਐਮਐਲਏ ਨੂੰ ਇਹ ਨਹੀਂ ਪਤਾ ਕਿ ਸਰਕਾਰ ਕਿਆ ਕਰਨ ਜਾ ਰਹੀ ਹੈ ਉਹ ਇਹ ਵਿਸ਼ਵਾਸ ਨਹੀਂ ਦਿਵਾ ਸਕਦਾ ਕਿ ਪਿੰਡਾ ਆਉਣਗੇ ਕਿ ਨਹੀਂ ਆਉਣਗੇ ਤਾਂ ਜਿਹਾ ਐਮਪੀ ਆਰ ਐਮਐਲਏ ਦਾ ਕੋਈ ਫਾਇਦਾ ਨਹੀਂ ਲੋਕ ਨਮਾਇੰਦਿਆਂ ਦੀ ਪੰਜਾਬ ਦੇ ਵਿੱਚ ਕੋਈ ਪੁੱਛਣੀ ਐ ਦਿੱਲੀ ਤੋਂ ਆ ਕੇ ਲੋਕ ਰਾਜ ਕਰ ਰਹੇ ਮੈਂ ਪਹਿਲਾਂ ਵੀ ਕਿਹਾ ਸੀ ਬਾਹਰੋਂ ਆ ਕੇ ਲੋਕ ਰਾਜ ਕਰਨਗੇ ਤੇ ਅੱਜ ਉਹੀ ਹਾਲਾਤ ਐ ਪੰਜਾਬ ਦੇ ਸਾਡੇ ਆਲੇ ਸਿਰ ਮੂਕ ਦਰਸ਼ਕ ਬਣੇ ਹੋਏ ਐ ਤੇ ਗੋਡੇ ਇਹਨਾਂ ਨੇ ਟੇਕੇ ਹੋਏ ਐ ਜੋ ਫੈਸਲਾ ਲੈਂਦੇ ਆ ਦਿੱਲੀ ਵਾਲੇ ਲੈਂਦੇ ਐਮਐਲਏ ਡਾਕਟਰ ਚੰਨੀ ਲਿਖ ਕੇ ਦੇ ਗਏ ਨੇ ਉਹ ਕਹਿੰਦੇ ਮੈਂ ਲਿਖ ਕੇ ਦਿਨਾ ਮੇਰੀ ਜਵਾਨ ਹੈ ਇੱਕ ਵੀ ਪਿੰਡ ਨਹੀਂ ਪੜਨ ਦਿੰਦਾ ਮੈਂ ਭਾਈ ਜੀ ਫੇਰ ਉਹ ਡੀਸੀ ਜਾਂ ਚੀਫ ਸੈਕਟਰੀ ਦੀ ਚਿੱਠੀ ਲਿਆਵੇ ਕਿ ਜੀ ਇਹ ਪਿੰਡ ਇੱਥੇ ਹੀ ਰਹਿਣਗੇ ਕਿਸੇ ਨੂੰ ਸਾਡਾ ਕਿਹੜੇ ਕਿਸੇ ਨੂੰ ਸਾਨੂੰ ਕਿਹੜੇ ਜ਼ਰੂਰੀ ਹੈ ਕਿ ਅਸੀਂ ਧਰਤੀ ਪਰ ਆ ਕੇ ਬੈਠੀਏ ਵਕੀਲ ਸਹਿਬਾਨ ਇਹਨੇ ਪੜੇ ਲਿਖੇ ਲੋਕ ਆ ਪਿੰਡਾਂ ਦੀਆਂ ਪੰਚਾਇਤਾਂ ਅੱਜ ਇੱਥੇ ਧਰਨਾ ਦੇ ਰਹੀਆਂ 5 ਦਿਨਾਂ ਤੋਂ ਲੇਕਿਨ ਸਰਕਾਰ ਲਿਖਤੀ ਤੌਰ ਤੇ ਦੇ ਦੇ ਕਿ ਜੀ ਐਸੀ ਨਹੀਂ ਇਹ ਪਿੰਡਾਂ ਨੂੰ ਚੇਂਜ ਕਰਾਂਗੇ ਤਾਂ ਕਿਸੇ ਨੂੰ ਸ਼ੌਕ ਨਹੀਂ ਹੈ ਤਾਂ ਨਾ ਲਾਉਣ ਦਾ ਪੰਜਾਬ ਯੂਨੀਵਰਸਿਟੀ ਜੇ ਲੱਗਿਆ ਹੋਇਆ ਪੰਜਾਬੀ ਯੂਨੀਵਰਸਿਟੀ